ਸੰਮੇਲ ਲਾਈਵ ਵਿੱਚ ਆਪ ਸਭ ਦਾ ਸਵਾਗਤ। ਜ਼ਿਲ੍ਹਾ ਫਰੀਦਕੋਟ ਦੀ ਪੁਲਿਸ ਨੂੰ ਮਿਲੀ ਵੱਡੀ ਸਫਲਤਾ ਜਿੱਥੇ ਪੁਲਿਸ ਨੇ ਇੱਕ ਸਕੂਟਰੀ ਸਵਾਰ ਨੌਜਵਾਨ ਨੂੰ 40 ਕਿਲੋਪੱਖੀ ਸਮੇਤ ਕੀਤਾ ਕਾਬੂ ਅਤੇ ਦਿੱਤਾ ਪਰਚਾ ਇਸ ਦੇ ਖਿਲਾਫ ਕਈ ਪਰਚੇ ਦਰਜ ਹਨ। ਉਹ ਸਾਡੇ ਮਾਨਯੋਗ ਸ਼੍ਰੀਮਤੀ ਪ੍ਰਿਗਿਆ ਜੈਨ ਆਈਪੀਐਸ ਐਸਐਸਪੀ ਫਰੀਦਕੋਟ ਜੀ ਨੇ ਮਸ਼ਹਹਲ ਖਲਾਫ ਜੋ ਵਹਿਮ ਚਲਾਈ ਹੈ ਉਸ ਨੂੰ ਅੱਗੇ ਤੋੜਦੇ ਹੋਏ ਕੱਲ ਸੀਆਈਏ ਜੈਤੋਂ ਦੀ ਟੀਮ ਦੇ ਇੰਚਾਰਜ ਏਸੀ ਅੰਗਰੇਜ਼ ਸਿੰਘ ਨੇ ਬਿਸ਼ਨਦੀ ਰੋਡ ਪਰ ਨਾਕਾ ਲਗਾਇਆ ਸੀਗਾ ਭਗਤੂਆਂ ਨੇ ਸਾਈਡ ਤੋਂ ਇੱਕ ਜੁਪੀਟਰ ਐਕਟਵਾ ਆਂਦੀ ਵਿਖਾਈ ਦਿੱਤੀ ਗਈ ਜੋ ਪੁਲਿਸ ਪਾਰਟੀ ਨੇ ਦੇਖ ਕੇ ਮੋੜਨ ਲੱਗਾ ਤੇ ਜਿਸ ਨੂੰ ਕਾਬੂ ਕੀਤਾ ਗਿਆ ਜਿਸ ਦਾ ਵਜ਼ਨ ਕੀਤਾ ਗਿਆ ਉਹ 40 ਕਿਲੋ ਉੱਕੀ ਬਰਾਮਦ ਹੋਈ ਹੈ ਜਿਸ ਦੇ ਖਿਲਾਫ ਮੁਕਦਮਾ ਦਰਜ ਕੀਤਾ ਗਿਆ ਇਹ ਕੁਲਦੀਪ ਸਿੰਘ ਲੁੰਡੀ ਸਨੋ ਚੱਗਾ ਸਿੰਘ ਵਾਸੀ ਪਿੰਡ ਕੱਗਾ ਤਹਿਸੀਲ ਗਿੱਦੜਵਾੜਾ ਜ਼ਿਲ੍ਹਾ ਮੁਕਸਰ ਦਾ ਰਹਿਣ ਵਾਲਾ ਇਸ ਤੇ ਪਹਿਲਾਂ ਵੀ ਨੌਨ ਪਰਚੇ ਦਰਜ ਹਨ ਸੱਤ ਪਰਚੇ ਇਹਦੇ ਖਿਲਾਫ ਮੁਕਸਰ ਜ਼ਿਲ੍ਹੇ ਦੇ ਵਿੱਚ ਦਰਜ ਹਨ ਦੋ ਪਰਚੇ ਬਠਿੰਡੇ ਦੇ ਵਿੱਚੋਂ ਤੇ ਇਹ ਕਿੱਥੇ ਪਰਚਾ ਰਜਿਸਟਰ ਹੋ ਗਿਆ ਇਹਦਾ ਪੁਲਿਸ ਰਿਪੋਰਟ ਲਵਾਂਗੇ ਇਹਦਾ ਬੈਕਵਰਡ ਲਿੰਕ ਪਤਾ ਕਰਾਂਗੇ ਕਿੱਥੋਂ ਲੈ ਕੇ ਆ ਸੀ ਤੇ ਫਾਰਮ ਵੀ ਦੇਖਾਂਗੇ ਕਿਸ ਨੂੰ ਦੇਣ ਜਾ ਰਿਹਾ ਸੀ